ਵੀ ਮਾਫੀ ਮੰਗੇ, ਹਰਜੋਤ ਸਿੰਘ ਬੈਂਸ ਉਹ ਬਿਲਕੁਲ ਇਹਦੀ ਮਾਫੀ ਮੰਗੇ ਕਿ ਜੋ ਕੀਤਾ ਉਹ ਸਾਰਾ ਦਾ ਸਾਰਾ ਗਲਤ ਹੋਇਆ। ਸੋ ਮੈਂ ਅੱਜ ਤੁਹਾਨੂੰ ਵੀ ਸਾਰਿਆਂ ਨੂੰ ਤਾਂ ਕਸ਼ਟ ਦਿੱਤਾ, ਅਸੀਂ ਸਵੇਰ ਦੇ ਸਾਰੇ ਸਾਥੀ ਇਕੱਠੇ ਸੀਗੇ ਭਈ ਇਹ ਬਹੁਤ ਵੱਡਾ ਅੱਜ ਦੇਸ਼ ਨੇ ਦੇਸ਼ ਤੇ ਵਿਦੇਸ਼ ਦਾ ਮੁੱਦਾ ਬਣ ਗਿਆ ਤੇ ਮੇਰਾ ਖਿਆਲ ਆ ਸੈਂਕੜਿਆਂ ਦੇ ਵਿੱਚ ਲੋਕਾਂ ਦੀਆਂ ਕੰਪਲੇਂਟਾਂ ਵੀ ਆ ਗਈਆਂ ਤੇ ਲੋਕਾਂ ਨੇ ਇਸ ਗੱਲ ਦਾ ਬੁਰਾ ਵੀ ਮਨਾਇਆ। ਤੇ ਮੈਂ ਅੱਜ ਵੀ ਇਹਨਾਂ ਨੂੰ ਕਹਿਣਾ ਚਾਹੁੰਦਾ, ਟਕਰਾਅ ਵਾਲੀ ਟਕਰਾਅ ਕੀ ਆ? ਟਕਰਾਅ ਕੋਈ ਝਗੜਾ ਨਹੀਂ ਹੁੰਦਾ ਵੀ ਕੋਈ ਇੱਕ ਦੂਜੇ ਨਾਲ ਲੜਨਾ ਝਗੜਾ। ਟਕਰਾਅ ਹੁੰਦਾ ਪੈਰਲਲ ਪ੍ਰੋਗਰਾਮ ਰੱਖਣੇ, ਤੇ ਜਿਹੜੇ ਅਸੀਂ ਪੈਰਲਲ ਪ੍ਰੋਗਰਾਮ ਰੱਖੇ ਆ ਉਹਨਾਂ ਦੇ ਪੈਰਲਲ ਹੀ ਨਹੀਂ ਰੱਖ ਦਿੱਤੇ ਆ, ਤੇ ਉਹ ਪੈਰਲਲ ਦਾ ਨਤੀਜਾ ਕੀ ਨਿਕਲਿਆ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਜਥੇਬੰਦੀਆਂ ਜਿਹੜੀਆਂ ਇਹਨਾਂ ਪਿਰਤਾਂ ਦੇ ਵਿੱਚ ਹਮੇਸ਼ਾ ਹੀ ਮੋਹਰੇ ਰਹਿੰਦੀਆਂ, ਉਹਨਾਂ ਨੂੰ ਪਤਾ ਹੁੰਦਾ ਵੀ ਧਾਰਮਿਕ ਸਮਾਗਮ ਜਿਹੜੇ ਆ ਜਾਂ ਕੋਈ ਸੈਮੀਨਾਰ ਆ ਉਹ ਕਿਵੇਂ ਕਰਾਉਣੇ ਆ, ਉੱਥੇ ਕਿਵੇਂ ਮਰਿਆਦਾ ਦਾ ਉਲੰਘਣ ਨਾ ਹੋਵੇ, ਉਹ ਮਰਿਆਦਾ ਦਾ ਵੀ ਧਿਆਨ ਰੱਖਣਾ। ਸੋ ਮੈਂ ਇਹ ਇਹਨਾਂ ਨੂੰ ਕਹਿਣਾ ਚਾਹੁੰਦਾ, ਹਾਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਵਾਪਸ ਤਾਲਮੇਲ ਕਰਨਾ ਕੋਈ ਔਖਾ ਨਹੀਂ। ਤੁਸੀਂ ਪੰਜਾਬ ਸਰਕਾਰ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਕਾਰਜ ਕਰਦੀ ਆ, ਤੁਸੀਂ ਸਗੋਂ ਅਸੀਂ ਤੁਹਾਨੂੰ ਸੱਦਦੇ, ਤੁਸੀਂ ਸਾਨੂੰ ਸੱਦ ਲਓ, ਤੁਸੀਂ ਕੋਈ ਇਦਾਂ ਦੇ ਬਣਾ ਦਿਓ, ਕੋਈ ਈਵੈਂਟ ਇਦਾਂ ਦੇ ਸਥਾਪਿਤ ਕਰ ਦਿਓ ਵੀ ਜਿਹੜਾ ਪਤਾ ਲੱਗੇ ਤੇ ਸਦੀਵ ਕਾਲ ਯਾਦ ਵੀ ਰਹਿ ਜਾਂਦੀ ਹੁੰਦੀ ਆ ਸਰਕਾਰਾਂ ਦੀ ਵੀ ਕਿਹੜਾ ਕਾਰਜ ਕੀਤਾ। ਤੇ ਧਾਰਮਿਕ ਸਮਾਗਮ ਤਾਂ ਅਸੀਂ ਕਰਨ ਦੇ ਵਿੱਚ ਸਮਰੱਥ ਹੀ ਆ ਤੇ ਕਰੀ ਵੀ ਜਾਂਦੇ ਆ। ਸੋ ਇਸ ਕਰਕੇ ਮੈਂ ਦੁਬਾਰਾ ਫੇਰ ਤੁਹਾਡੇ ਮੀਡੀਅਮ ਰਾਹੀਂ ਇਹੋ ਕਹਿਣਾ ਚਾਹੁੰਦਾ ਕਿ ਇਹ ਗੁਸਤਾਖੀ ਬਹੁਤ ਵੱਡੀ ਆ, ਇਹ ਗੁਸਤਾਖੀ ਦੀ ਤੁਰੰਤ ਸਰਕਾਰ ਮਾਫੀ ਵੀ ਮੰਗੇ ਤੇ ਅਗਾਂਹ ਦੇ ਜਿੰਨੇ ਸਮਾਗਮ ਆ ਉਹ ਆਪਣੇ ਤੌਰ ਤੇ ਨਾ ਕਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿ ਆਪਣੇ ਜਿਹੜੇ ਅਸੀਂ ਕਰ ਰਹੇ ਉਹਨਾਂ 'ਚ ਸਹਿਯੋਗ ਕਰੇ। ਕਈ ਵਾਰੀ ਫਿਰ ਸਵਾਲ ਵੀ ਉੱਠਣਗੇ ਵੀ ਕੀ ਇਹ ਬੈਨ ਲੱਗ ਗਿਆ, ਫਿਰ ਸ਼੍ਰੋਮਣੀ ਕਮੇਟੀ ਬੈਨ ਲਾਤਾ ਪੰਜਾਬ ਸਰਕਾਰ ਤੇ। ਕੋਈ ਭਰਾਵੋ ਬੈਨ ਨਹੀਂ ਲਾਇਆ, ਦਿੱਲੀ ਵਾਲੇ ਵੀ ਕਰ ਰਹੇ ਆ, ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ, ਹਰਿਆਣੇ ਦੇ ਵਿੱਚ ਹਰਿਆਣਾ ਕਮੇਟੀ ਆਪਣੇ ਤੌਰ ਤੇ ਕੋਈ ਪ੍ਰੋਗਰਾਮ ਉਲੀਕਦੀ ਹੋਊਗੀ, ਤੇ ਤਖਤ ਪਟਨਾ ਸਾਹਿਬ ਆਪਣੇ ਤੌਰ ਤੇ ਉਲੀਕ ਰਿਹਾ, ਧਾਰ ਤਖਤ ਹਜੂਰ ਸਾਹਿਬ ਆਪਣੇ ਤੌਰ ਤੇ ਉਲੀਕ ਰਿਹਾ। ਉਹ ਸਮਰੱਥ ਆ ਖਾਲਸੇ ਪੰਥ ਦੀਆਂ ਜਥੇਬੰਦੀਆਂ। ਸੋ ਮੈਂ ਅੱਜ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼ਰੀਕ ਨਾ ਬਣਿਆ ਜਾਵੇ, ਇਹਦੇ ਵਿੱਚ ਸਹਿਯੋਗ ਕਰੋ, ਤੁਹਾਡਾ ਜੀ ਆਇਆਂ ਕਰਾਂਗੇ, ਤੇ ਨਾ ਫਿਰ ਆਪਣੀ ਇਦਾਂ ਦੀਆਂ ਅਗਨੀ ਪ੍ਰੀਖਿਆਵਾਂ 'ਚ ਪਾਓ। ਕੋਈ ਨਾ ਕੋਈ ਅਵਗਿਆ ਜ਼ਰੂਰ ਹੋ ਜਾਂਦੀ ਆ, ਤੇ ਸਹਿਜਧਾਰੀ ਤੇ ਸਿੱਖ ਇਹ ਦੋ ਸਾਡੇ ਆਪਣੇ ਅਦਰਵਾਈਜ਼ ਲਾ ਲਈਏ ਸਾਡੇ ਸਿੱਖ ਦੇ ਇਹ ਹੈਗੇ ਆ ਪਰਿਭਾਸ਼ਾ ਜਿਹੜੀ ਚੱਲਦੀ ਆ, ਚਾਹੇ ਸਿੱਖ ਪੰਥ ਦੀ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਹਦੇ ਜਿਹੜੇ ਵੋਟਰ ਆ ਉਹਦੀ ਪਰਿਭਾਸ਼ਾ ਚੱਲਦੀ, ਪਰ ਫਰਕ ਨਹੀਂ ਕੋਈ ਵੀ, ਉਹ ਇੱਕ ਵੱਖਰਾ ਕਨਸੈਪਟ ਆ। ਸਹਿਜਧਾਰੀ ਸਿੱਖ ਮੈਂ ਜਿੱਦਾਂ ਪਹਿਲਾਂ ਵੀ ਬੇਨਤੀ ਕੀਤੀ ਆ ਕੇ ਸੇਵਾ ਕਰੇ, ਸਾਰੇ ਕੰਮਾਂ ਦੇ ਵਿੱਚ ਆ ਕੇ ਯੋਗਦਾਨ ਆਪਣਾ ਪਾਵੇ।
ਪਰ ਧਾਰਮਿਕ ਸਮਾਗਮ ਜਿਹੜੇ ਆ ਉਹ ਧਾਰਮਿਕ ਜਥੇਬੰਦੀਆਂ ਹਮੇਸ਼ਾ ਕਰਦੀਆਂ। ਇਹ ਵਧੀਆ ਸੁਨੇਹਾ ਜਾਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਪੰਜਾਬ ਸਰਕਾਰ ਨੇ ਸਹਿਯੋਗ ਕੀਤਾ ਤੇ ਉਹਦੇ ਵਿੱਚ ਜਿੱਥੇ ਅਸੀਂ ਆਪਣੇ ਸਮਾਗਮ ਆਪਣੇ ਤੌਰ ਤੇ ਮਨਾਉਣੇ ਆ, ਜਿਹੜੇ ਕੋਈ ਇਹਨਾਂ ਨੇ ਬਿਲਫਰਜ਼ ਕੋਈ ਸੋਸ਼ਲ ਤੌਰ ਤੇ ਇਹਨਾਂ ਨੇ ਕੋਈ ਸੈਮੀਨਾਰ ਰੱਖਣਾ, ਅਸੀਂ ਆਪਣੇ ਬੁਲਾਰੇ ਭੇਜ ਦਿਆਂਗੇ। ਉਹ ਹੁਣ ਬਾਕੀ ਜਿਹੜੀ ਆ ਵੀ ਹੁਣ ਅੱਜ ਵੀ, ਕਿਉਂਕਿ ਸਿਆਣੇ ਕਹਿੰਦੇ ਆ ਨਾ ਵੀ ਘਰ ਦੇ ਭਾਗ ਬਨੇਰੇ ਤੋਂ ਦਿਸ ਜਾਂਦੇ ਆ, ਤੇ ਉਹ ਭਾਗ ਅੱਜ ਬਨੇਰੇ ਤੋਂ ਦਿਸ ਪਏ ਆ। ਹਾਲੇ ਤਾਂ ਪਹਿਲਾ ਸ਼ਾਟ ਹੋਇਆ ਤੇ ਆ ਆ ਬਿਲਕੁਲ ਲੋਕਾਂ ਨੇ ਰਾਜਨੀਤੀ ਨੂੰ ਛੱਡ ਕੇ, ਉਦਣ ਮੈਂ ਜਿਹੜੀ ਗੱਲ ਕਹੀ ਸੀ ਉਹਨੂੰ ਸ਼ਾਇਦ ਬੁਰਾ ਮੰਨਿਆ ਵੀ ਸ਼੍ਰੋਮਣੀ ਕਮੇਟੀ ਏਕਾਧਿਕਾਰ ਏਕਾਧਿਕਾਰ ਰੱਖਦੀ, ਏਕਾਧਿਕਾਰ ਇਸ ਕਰਕੇ ਰੱਖਦੀ ਆ, ਇਲੈਕਟਡ ਕਨਸਟੀਟਿਊਸ਼ਨਲ ਬਾਡੀ ਆ। ਸੋ ਉਦਣ ਇਹ ਮਹਿਸੂਸ ਹੁੰਦਾ ਸੀ ਵੀ ਸ਼ਾਇਦ ਬਈ ਇਹ ਸਾਨੂੰ ਟਾਰਗੇਟ ਕਰ ਰਿਹਾ, ਟਾਰਗੇਟ ਨਹੀਂ ਕਰ ਰਿਹਾ ਵੀਰੋ, ਭਰਾਤਾਚਾਰੀ ਨੂੰ ਵਧਾਈਏ, ਨਾ ਕਿ ਉਹ ਕਾਰਜ ਕਰ ਦਈਏ ਜਿਹਦੇ ਨਾਲ ਫਿਰ ਸ਼ਰਮਸ਼ਾਰ ਹੋਣਾ ਪਵੇ, ਜਿੱਦਾਂ ਆਪਾਂ ਅੱਜ ਸ਼ਰਮਸ਼ਾਰ ਹੋਏ ਆ। ਕੱਲ੍ਹ ਦੇ ਲਗਾਤਾਰ ਮੀਡੀਏ ਨੇ, ਚਾਹੇ ਉਹ ਦੇਸ਼ ਆ ਤੇ ਚਾਹੇ ਵਿਦੇਸ਼ ਆ, ਤੇ ਹੈ ਵੀ ਬਹੁਤ ਭੈੜੀ ਗੱਲ ਕਿ ਸਤਿਗੁਰਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੱਚਾਂਗੇ, ਟੱਪਾਂਗੇ, ਭੰਗੜੇ ਪਾਵਾਂਗੇ, ਕੋਈ ਖੁਸ਼ੀ ਬਾਹਰ ਕਰਾਂਗੇ। ਸਤਿਗੁਰਾਂ ਦਾ ਬਲੀਦਾਨ ਦਿੱਤਾ ਸੀ ਇਸ ਦੇਸ਼ ਦੇ ਧਰਮ ਨੂੰ ਬਚਾਉਣ ਲਈ ਤੇ ਇੱਕ ਸੁਰਤਾ ਰੱਖਣ ਲਈ, ਤੇ ਅੱਜ ਜੇ ਦੇਸ਼ ਜਿਉ ਰਿਹਾ ਤੇ ਗੁਰੂ ਸਾਹਿਬ ਜੀ ਦੀ ਉਹ ਕੁਰਬਾਨੀ ਸਦਕਾ ਹੀ ਆ ਨਾ। ਤੇ ਆਪਾਂ ਫਿਰ ਇਹ ਕਾਰਜ ਕਰਾਂਗੇ ਤੇ ਉਹ ਵੀ ਮੰਤਰੀ ਸਾਹਿਬ ਆਪ ਹਾਜ਼ਰ ਹੋਣ। ਇਸ ਕਰਕੇ ਤੁਹਾਨੂੰ ਮੈਂ ਤੁਹਾਡਾ ਇਹ ਜਾਣਦਾ ਕਿ ਜਿਹੜੇ ਲੈਕ ਆਫ ਹੁੰਦੀ ਨਾ ਵੀ ਆਪਣੇ ਨੌਲੇਜ ਹੋਵੇ, ਉਸ ਲਈ ਇੱਦਾਂ ਦੀਆਂ ਗੱਲਾਂ ਸੈਵਨ ਜਿਹੜੀਆਂ ਹੋ ਜਾਂਦੀਆਂ ਆ। ਸੋ ਇਸ ਕਰਕੇ ਤੁਸੀਂ ਸ਼੍ਰੋਮਣੀ ਕਮੇਟੀ ਦੇ ਨਾਲ ਸਹਿਯੋਗ ਕਰੋ, ਇਹਦੇ ਵਿੱਚ ਹੀ ਸਾਰੀ ਜਿਹੜੀ ਸਾਡਾ ਸਾਰਿਆਂ ਦਾ ਸਤਿਕਾਰ ਵੱਧਦਾ ਆ ਤੇ ਸ਼੍ਰੋਮਣੀ ਕਮੇਟੀ ਸਾਰਿਆਂ ਨੂੰ ਜਿਉਂ ਆਇਆਂ ਆਖਦੀ ਆ।
ਪ੍ਰਧਾਨ ਜੀ, ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਾ ਹੈ।
ਹਾਂਜੀ, ਬੀਰ ਸਿੰਘ ਹਰਾ ਨੇ ਤੁਰੰਤ ਮਾਫੀ ਮੰਗੀ ਹੈ ਜੀ, ਪਰ ਪੰਜਾਬ ਸਰਕਾਰ ਹਾਲੇ ਤੱਕ ਆਪਣੇ ਕੋਈ ਪ੍ਰੈਸ ਨੋਟ ਨਹੀਂ ਆਇਆ, ਕਿਸੇ ਤਰ੍ਹਾਂ ਆਪਣੀ ਗਲਤੀ ਅਹਿਸਾਸ ਨਹੀਂ ਕੀਤਾ ਗਿਆ।
ਜਥੇਦਾਰ ਨੇ, ਮੰਤਰੀ,
ਦੇਖੋ, ਪੰਜਾਬ ਸਰਕਾਰ ਜਿਹੜੀ ਆ, ਕਿਉਂਕਿ ਗਲਤੀ ਕਰ ਬੈਠੀ ਬਹੁਤ ਵੱਡੀ। ਹੁਣ ਜਿਹੜੇ ਬੰਦਾ ਗਲਤੀ ਕਰਕੇ ਫਿਰ ਜੇ ਮਾਫੀ ਮੰਗਦਾ, ਮਾਫੀ ਤਾਂ ਮੈਂ ਕੱਲ੍ਹ ਦਾ ਹੀ ਕਹੀ ਜਾਂਦਾ ਵੀ ਮਾਫੀ ਮੰਗਣੀ ਚਾਹੀਦੀ ਆ, ਤੇ ਅਗਾਂਹ ਤੋਂ ਮਾਫੀ ਮੰਗਣ ਨਾਲ ਕੰਮ ਨਹੀਂ ਚੱਲਣਾ, ਮਾਫੀ ਮੰਗਣੀ ਚਾਹੀਦੀ ਉਸ ਐਕਟ ਦੀ।
ਪ੍ਰਧਾਨ ਜੀ, ਕੀ ਇਹ ਮਸਲਾ
ਅਗਾਂਹ ਤੋਂ ਇਸ ਗੱਲ ਦੀ ਅੰਡਰਟੇਕਿੰਗ ਕਰਨ ਵੀ ਜਿਹੜੇ ਧਾਰਮਿਕ ਸਮਾਗਮ ਸ਼੍ਰੋਮਣੀ ਕਮੇਟੀ, ਮੈਂ ਫੇਰ ਦੁਬਾਰਾ ਕਹਿ ਰਿਹਾ, ਮੈਂ ਬੇਨਤੀ ਕਰ ਰਿਹਾ ਉਹਨਾਂ ਨੂੰ ਕਿ ਇਹ ਅਵਗਿਆਵਾਂ ਹੋ ਜਾਂਦੀਆਂ ਜਿਹੜੇ ਨਾ ਪਤਾ ਹੋਵੇ, ਜਾਣਕਾਰੀ ਨਾ ਹੋਵੇ ਧਾਰਮਿਕ ਸਮਾਗਮਾਂ ਦੀ, ਪਰ ਅਗਾਂਹ ਦੀ ਵੀ ਕਰਨ ਵੀ ਸ਼੍ਰੋਮਣੀ ਕਮੇਟੀ ਨਾਲ ਸਹਿਯੋਗ ਕਰਨ, ਜੋ ਸਰਕਾਰ ਪੱਖੀ ਉਹ ਕਰਨਗੇ ਉਹ 'ਚ ਅਸੀਂ ਸਹਿਯੋਗ ਕਰਾਂਗੇ।
ਪ੍ਰਧਾਨ ਜੀ, ਜਥੇਦਾਰ ਸਾਹਿਬ ਨੇ
ਇਹਦੇ 'ਚ ਪ੍ਰਧਾਨ ਜੀ, ਮੁੱਖ ਮੰਤਰੀ ਨੂੰ ਨਹੀਂ ਲੈਣੀ
ਚਾਹੀਦੀ ਜੀ ਜ਼ਿੰਮੇਵਾਰੀ ਇਹਦੀ ਅਖਲਾਕੀ ਤੌਰ ਤੇ।
ਇਹਦੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਨੂੰ ਤੁਰੰਤ ਲੈਣੀ ਚਾਹੀਦੀ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਆ, ਉਹਨਾਂ ਨੂੰ ਇਹਦੀ ਜ਼ਿੰਮੇਵਾਰੀ ਤੁਰੰਤ ਚੱਕਣੀ ਚਾਹੀਦੀ ਆ।
ਪ੍ਰਧਾਨ ਜੀ, ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਾ ਹੈ। ਵੀਰ ਸਿੰਘ ਕੱਲ ਪੇਸ਼ ਹੋ ਗਏ ਸੀ। ਜਥੇਦਾਰ ਸਾਹਿਬ ਨੇ ਪਹਿਲੀ ਤਰੀਕ ਜਿਹੜੀ ਅਗਸਤ ਦੀ ਪਹਿਲੀ ਤਰੀਕ ਨੂੰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਹਰਜੋਤ ਸਿੰਘ ਬੈਂਸ ਨੂੰ, ਡਾਇਰੈਕਟਰ ਜਿਹੜੇ ਜਸਵੰਤ ਸਿੰਘ ਹੋਣਾਂ ਨੂੰ ਉੱਥੇ ਤਲਬ ਕਰ ਲਿਆ ਜਵਾਬਦੇਹੀ ਦੇ ਲਈ, ਤੇ ਕੀ ਇਹਦੇ ਚ ਮੁੱਖ ਮੰਤਰੀ ਜ਼ਿੰਮੇਵਾਰ ਨਹੀਂ?
ਇੱਕ ਅਗਸਤ ਨੂੰ ਤਲਬ ਕਰ ਲਿਆ ਜੀ।